ਮੁਰਦਾਬਾਦ, ਮੁਰਦਾਬਾਦ! ਸੁਖਜਿੰਦਰ ਸਿੰਘ ਮੁਰਦਾਬਾਦ, ਮੁਰਦਾਬਾਦ! ਬ੍ਰਾਂਚ ਮੈਨੇਜਰ ਮੁਰਦਾਬਾਦ, ਮੁਰਦਾਬਾਦ! ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Public Samana news ਤੇ ਅਸੀਂ ਪਹੁੰਚੇ ਹਾਂ ਅੱਜ ਸਮਾਣਾ ਦੇ ਜਿਹੜਾ ਫੇਡਬੈਂਕ ਦੇ ਬਾਹਰ। ਜੇ ਗੱਲ ਕਰੀਏ ਤਾਂ ਇੱਕ ਨਾਗਰਿਕ ਹੈ, ਪਿਛਲੇ 6 ਮਹੀਨੇ ਤੋਂ ਇਸ ਬੈਂਕ ਦੇ ਵਿੱਚ ਜਿਹੜਾ ਉਸਨੇ ਆਪਣਾ ਮਜਬੂਰੀ ਦੇ ਕਾਰਨ ਇੱਕ ਗੋਲਡ ਰੱਖਿਆ ਹੋਇਆ ਸੀ, ਪਰ ਹੁਣ ਦੱਸਿਆ ਜਾ ਰਿਹਾ ਇਸ ਲੋਕਾਂ ਦੇ ਵੱਲੋਂ ਕਿ ਸਾਨੂੰ 2 ਹਫ਼ਤੇ ਹੋ ਚੁੱਕੇ ਨੇ ਇਸ ਗੋਲਡ ਦੇ ਵਿੱਚ ਜਿਹੜਾ ਛਡਾਉਣ ਦੇ ਲਈ, ਪਰ ਅਸੀਂ ਪੇਮੈਂਟ ਵੀ ਕਰ ਚੁੱਕੇ ਹਾਂ। ਦੂਜੇ ਪਾਸੇ ਬੈਂਕ ਦਾ ਜਿਹੜਾ ਮੈਨੇਜਰ ਹੈ, ਉਹਨਾਂ ਦਾ ਵੀ ਇਹੀ ਕਹਿਣਾ ਕਿ ਅਸੀਂ ਕੱਲ ਤੱਕ ਜਿਹੜਾ ਸਵੇਰ ਤੱਕ ਗੋਲਡ ਦੇ ਦਾਂਗੇ। ਅਸਲ ਦੇ ਵਿੱਚ ਸੱਚਾਈ ਕੀ ਹੈ, ਕਿਉਂ ਇਹ ਲੋਕ ਜਿਹੜੇ ਪਰੇਸ਼ਾਨ ਹੋ ਰਹੇ ਨੇ ਤੇ ਅੱਜ ਬੈਂਕ ਦੇ ਬਾਹਰ ਇਹ ਜਿਹੜਾ ਮੈਨੇਜਰ ਦੇ ਖਿਲਾਫ ਨਾਅਰੇਬਾਜ਼ੀ ਵੀ ਕਰਦੇ ਨਜ਼ਰ ਆਉਂਦੇ ਨੇ। ਹਾਂਜੀ ਵੀਰੇ, ਕੀ ਨਾਮ ਹੈ ਤੁਹਾਡਾ ਸਭ ਤੋਂ ਪਹਿਲਾਂ?
ਮੇਰਾ ਨਾਮ ਬਿੱਟੂ ਹੈ ਜੀ।
ਬਿੱਟੂ ਹੈ ਤੁਹਾਡਾ ਨਾਮ। ਕੀ ਗੱਲਬਾਤ ਹੋਈ ਹੈ?
ਮੈਂ 19 ਤਰੀਕ ਨੂੰ ਆਇਆ ਸੀਗਾ ਜੀ ਉਰੇ।
19 ਤਰੀਕ ਨੂੰ ਆਏ ਸੀ?
ਹਾਂਜੀ।
ਠੀਕ ਹੈ।
ਮੇਰੇ 20 ਤਰੀਕ ਦਾ ਫੰਕਸ਼ਨ ਸੀਗਾ ਤੇ ਮੈਂ ਇਹਨਾਂ ਨੂੰ ਕਿਹਾ ਵੀ ਪੇਮੈਂਟ ਪਾ ਦਾਂਗਾ ਮੈਂ ਤੁਹਾਨੂੰ। ਤੇ ਪੇਮੈਂਟ ਇਹਨਾਂ ਨੇ ਪਹਿਲਾਂ ਤਾਂ ਉਹ ਲਾ ਕੇ ਰੱਖਿਆ, ਐਰਰ ਲਾ ਕੇ ਰੱਖਿਆ ਇਹਨਾਂ ਨੇ। ਨੈਟ ਬੈਂਕਿੰਗ ਐਪ ਤੋਂ ਬੰਦ ਕਰਤੀ ਇਹਨਾਂ ਨੇ ਐਪ ਸਾਰੀ। ਤੇ ਉਦੋਂ ਬਾਅਦ ਮੈਂ ਫਿਰ ਇਹਨਾਂ ਦੇ ਖਾਤਿਆਂ ਚੋਂ ਘੁਮਾਈ ਪੇਮੈਂਟ, ਕਦੇ ਕਿਸੇ ਤੋਂ, ਕਦੇ ਕਿਸੇ ਤੋਂ। ਅੱਜ ਮੈਂ ਗੂਗਲ ਪੇ ਦੇ 86,000 ਰੁਪਏ ਰਹਿੰਦੇ ਸੀ, ਉਹ ਵੀ ਪਾਤਾ।
86,000 ਪਾਤਾ ਤੁਸੀਂ?
ਪਾਤਾ ਸਵੇਰੇ 6, ਉਹਨੇ ਸਵੇਰੇ 9:30, 10 ਵਜੇ ਪਾਤਾ ਮੈंने।
ਟ੍ਰਾਂਜੈਕਸ਼ਨ ਕਰੀ ਤੁਸੀਂ?
ਕਰਤੀ ਜੀ।
ਠੀਕ ਹੈ।
ਉਦੋਂ ਬਾਅਦ ਇਹਨਾਂ ਨੇ ਕਹਿੰਦਾ ਤੁਹਾਡਾ ਸਟੇਟਮੈਂਟ ਲਿਆ ਕੇ ਦਿਓ। ਮੈਂ ਸਟੇਟਮੈਂਟ ਮੇਰੀ ਹੈ ਤਾਂ ਮਵੀ ਹੈ ਬੈਂਕ।
ਨਹੀਂ, ਜਦ ਪੇਮੈਂਟ ਹੀ ਕਰਤੀ, ਫਿਰ ਮੈਨੇਜਰ ਦਾ ਇਹ ਚੀਜ਼ ਦਾ ਕਹਿਣ ਦਾ ਮਤਲਬ ਕੀ ਬਣਦਾ ਵੀ ਉਹ ਲਿਆ ਕੇ ਦਿਓ
ਸਟੇਟਮੈਂਟ? ਮੈਨੂੰ ਸਟੇਟਮੈਂਟ ਦੇ ਚੱਕਰ ਪਾਤਾ। ਮੈਂ ਉਧਰੋਂ ਤਾਂ ਮੈਂ ਮਵੀ ਤੇ ਜਾ ਨਹੀਂ ਸਕਦਾ ਸੀ, ਮੈਂ ਇੱਥੋਂ ਕਢਵਾ ਦੀ, ਮੈਂ ਲੈਪਟਾਪ ਤੋਂ ਫੋਟੋ ਖਿੱਚ ਕੇ ਦੇਤੀ ਇਹਨਾਂ ਨੂੰ। ਠੀਕ ਹੈ ਜੀ। ਇਹਨਾਂ ਨੇ ਕਹਿੰਦਾ ਜੀ ਮੇਲ ਪਾਈ ਹੈ ਜੀ ਹੁਣ ਸਾਨੇ। ਹੁਣ ਮੈਂ ਨਹੀਂ ਨਹੀਂ ਕਰ 3 ਵਜੇ ਦਾ ਬੈਠਾ ਉਰੇ। ਪਹਿਲਾਂ ਸਵੇਰੇ ਆਏ ਸੀ, ਪਹਿਲਾਂ ਸਵੇਰੇ ਆਏ ਸੀ, ਫਿਰ ਮੈਂ 3 ਵਜੇ ਦਾ ਬੈਠਾ, ਹੁਣ ਤੱਕ ਆਹ ਕੁਛ ਹੈ ਚੱਲ।
ਵੀ ਕਿੰਨਾ ਕੁ ਟਾਈਮ ਤੋਂ ਪਰੇਸ਼ਾਨ ਹੋ ਰਹੇ ਹੋ ਅਸਲ 'ਚ?
ਮੈਂ ਜੀ ਹਫਤਾ ਹੋ ਗਿਆ ਜੀ।
ਗੋਲਡ ਕਿੰਨੇ ਟਾਈਮ ਤੋਂ ਇਸ ਬੈਂਕ 'ਚ ਰੱਖਿਆ ਹੋਇਆ?
ਇਹ 'ਚ 6 ਮਹੀਨੇ ਹੋਏ ਨੇ।
6 ਮਹੀਨੇ ਤੋਂ ਰੱਖਿਆ। ਸਹੀ ਵਿਆਜ ਭਰ ਰਹੇ ਸੀ?
ਹਾਂਜੀ, ਸਾਰਾ ਕੁਛ।
ਕਈ ਵਾਰ ਇਹ ਹੋ ਜਾਂਦਾ ਨਾ ਵੀ ਕਈ ਵਾਰ ਬੰਦਾ ਵਿਆਜ ਨਹੀਂ ਭਰਦਾ।
ਸਾਰਾ ਕੁਛ ਸਹੀ ਚੱਲ ਰਿਹਾ ਜੀ, ਮਹੀਨੇ ਦੇ ਮਹੀਨੇ ਸਹੀ ਵਿਆਜ ਚੱਲ ਰਿਹਾ।
ਠੀਕ।
ਜਿਵੇਂ ਤੋਂ ਮੈਂ ਪੇਮੈਂਟ ਹੀ ਕਰਤੀ ਜੀ ਸਾਰੀ।
ਫਿਰ ਤਾਂ
ਹਜ਼ਾਰ ਹਜ਼ਾਰ ਰੁਪਏ ਦਿਹਾੜੀ ਆ, ਮੈਂ 3 ਦਿਨ ਹੋ ਗਏ ਹੈਰਾਨ ਨੂੰ। ਇੱਕ ਮੇਰੇ ਫੰਕਸ਼ਨ ਤੇ 20 ਹਰਭਗਤ ਸਿੰਘ।
ਤੁਹਾਡਾ ਸ਼ੁਭ ਨਾਮ ਕੀ ਹੈ? ਹਰਭਗਤ ਸਿੰਘ। ਦੇਖ ਸਕਦੇ ਹੋ ਕਿ ਜਿਹੜਾ ਵਿਅਕਤੀ ਹੈ ਪਿੰਡ ਮਵੀ ਦੇ ਨਾਲ ਦਾ ਦੱਸਿਆ ਜਾ ਰਿਹਾ ਹੈ ਤੇ ਕਿਹਾ ਜਾ ਰਿਹਾ ਕਿ ਪਿਛਲੇ 6 ਮਹੀਨੇ ਤੋਂ ਮੈਂ ਗੋਲਡ ਰੱਖਿਆ ਹੋਇਆ ਸੀ, ਇੱਕ ਇੱਕ ਪਾਈ ਜਿਹੜੀ ਹੈ ਮੈਂ ਬੈਂਕ ਦੀ ਦਿੰਦਾ, ਪਰ ਬੈਂਕ ਜਿਹੜਾ ਪਿਛਲੇ 2 ਹਫ਼ਤੇ ਤੋਂ ਮੈਨੂੰ ਪਰੇਸ਼ਾਨ ਕਰਦਾ ਹੈ। ਅੱਜ ਸਵੇਰੇ ਜਿਹੜਾ ਇਸ ਵਿਅਕਤੀ ਦੇ ਵੱਲੋਂ ਜਿਹੜੀ ਆਪਣੀ ਪੇਮੈਂਟ ਬੈਂਕ ਨੂੰ ਦੇ ਦਿੱਤੀ ਜਾਂਦੀ ਹੈ, ਪਰ ਟ੍ਰਾਂਜੈਕਸ਼ਨ ਵੀ ਜਿਹੜੀ ਹੈ ਕਰ ਦਿੱਤੀ ਜਾਂਦੀ ਹੈ, ਪਰ ਉਹ ਪੇਮੈਂਟ ਕਰਨ ਤੋਂ ਬਾਅਦ ਜਿਹੜਾ ਬੈਂਕ ਦੇ ਮੈਨੇਜਰ ਨੇ ਉਹਨਾਂ ਵੱਲੋਂ ਕਿਹਾ ਜਾਂਦਾ ਕਿ ਤੂੰ ਜਿਹੜੀ ਹੈ ਸਟੇਟਮੈਂਟ ਲੈ ਕੇ ਆ, ਜਦ ਕਿ ਜਦੋਂ ਪੇਮੈਂਟ ਹੀ ਕਰ ਦਿੱਤੀ ਜਾਂਦੀ ਹੈ ਤਾਂ ਬੈਂਕ ਦੇ ਮੈਨੇਜਰ ਦੇ ਵੱਲੋਂ ਸਟੇਟਮੈਂਟ ਮੰਗੀ ਜਾਂਦੀ ਹੈ। ਇਹ ਵੀ ਜਿਹੜੇ ਹੁਣ ਨੇ ਬਹੁਤ ਸਵਾਲ ਨੇ। ਉਸ ਬੈਂਕ ਦੇ ਵਿੱਚ ਪਹਿਲਾਂ ਇੱਕ ਲੜਕਾ ਕੰਮ ਕਰਕੇ ਜਾਂਦਾ ਤਾਂ ਮੈਨੇਜਰ ਦੇ ਵੱਲੋਂ ਕਿਹਾ ਜਾਂਦਾ ਕਿ ਉਹ ਦੂਸਰੇ ਬੈਂਕ ਦੇ ਵਿੱਚ ਚਲਾ ਗਿਆ ਤਾਂ ਉਹ ਮੇਰੇ ਜਿਹੜੇ ਗਾਹਕ ਨੇ ਭਗਾ ਰਿਹਾ ਹੈ। ਤੇ ਉਸ ਲੜਕੇ ਨਾਲ ਵੀ ਗੱਲਬਾਤ ਕਰਾਂਗੇ, ਅਸਲ ਦੇ ਵਿੱਚ ਏਜੰਡਾ ਕਿਉਂ ਹੈ, ਕਿਉਂ ਜਿਹੜਾ ਉਸ ਦੇ ਉੱਪਰ ਵੀ ਆਰੋਪ।
ਤੁਹਾਡਾ ਨਾਮ?
ਮੇਰਾ ਨਾਮ ਸਾਹਿਬ ਸਿੰਘ ਹੈ, ਪਿੰਡ ਮੇਰਾ ਅਸ਼ਰਫ ਚੌਕੀ ਹੈ। ਮੈਂ ਕਸਟਮਰ ਲੈ ਕੇ ਆਇਆ। ਇਹ ਬਾਈ ਮੈਨੂੰ ਕਹਿੰਦਾ ਮੈਨੂੰ ਗੋਲਡ ਚਾਹੀਦਾ, ਮੇਰੇ ਘਰੇ ਫੰਕਸ਼ਨ ਆ। ਸਾਰਾ ਕੁਝ ਪੇਮੈਂਟ ਕਰਾ ਕੇ ਸਾਰਾ ਕੁਝ ਕਰਵਾਤਾ ਇਹਦਾ ਬਾਈ ਦਾ। ਇਹਦੇ ਘਰੇ ਕਲੇਸ਼ ਪੈਂਦਾ ਰਿਹਾ। 4-5 ਦਿਨ ਇਹਦੇ ਵਾਈਫ ਲੜਦੇ ਰਹੇ ਨੇ ਵੀ ਸਾਡਾ ਗੋਲਡ ਲਿਆ ਕੇ ਦੇ ਵੀ ਕਿੱਥੇ ਰੱਖਿਆ ਹੋਇਆ। ਇਹ ਬੰਦਾ ਅੰਦਰ ਕੁੰਡਲੀ ਮਾਰੀ ਬੈਠਾ ਗੋਲਡ ਦੇ, ਗੋਲਡ ਨਹੀਂ ਦੇ ਰਿਹਾ, ਉਹਦੇ ਰੋਜ਼ ਕਲੇਸ਼ ਪੈ ਰਿਹਾ, ਦਿਹਾੜੀ ਛੱਡ ਰਿਹਾ ਬੰਦਾ, ਹਫਤਾ ਹੋ ਗਿਆ। ਉਹ ਮੁੰਡਾ ਗੋਲਡ ਮੈਂ ਲੈ ਕੇ ਆਇਆ ਬੰਦੇ ਦਾ, ਉਹ ਗੋਲਡ ਨਹੀਂ ਦੇ ਰਿਹਾ, ਉਹ ਮੇਰੇ ਗਲ ਪੈ ਰਿਹਾ, ਕਹਿੰਦਾ ਤੂੰ ਗੋਲਡ ਨਹੀਂ ਦਵਾ ਰਿਹਾ ਮੇਰਾ, ਵੀ ਤੈਂ ਰਖਾਇਆ ਇੱਥੇ ਗੋਲਡ ਘੱਟ ਵਿਆਜ ਤੇ। ਇਹਦੇ ਕਰਕੇ ਇਹ ਬੰਦੇ ਨੇ ਬਹੁਤ ਹਰਾਸਮੈਂਟ ਕਰਕੇ ਸਾਡੇ ਨਾਲ।
ਨਹੀਂ, ਤੁਸੀਂ ਪਹਿਲੇ ਇਸੇ ਬੈਂਕ 'ਚ ਕੰਮ ਕਰਦੇ ਸੀ?
ਇਸ ਬੈਂਕ 'ਚ ਕੰਮ ਕਰਿਆ, ਇਹ ਬੰਦੇ ਨੇ ਮੇਰਾ ਜੌਬ ਵੀ ਖਾਧੀ ਆ। ਇਹ ਮੈਨੂੰ ਧੱਕੇ ਨਾਲ ਤੰਗ ਕਰਦਾ ਰਿਹਾ ਵੀ ਇੱਥੋਂ ਆਹ ਕਰ, ਇੱਥੋਂ ਆਹ ਪੇਮੈਂਟ ਲੈ ਕੇ ਆ, ਇੱਥੋਂ ਆਹ ਕੁਛ ਕਰ। ਇਹ ਮੇਰੇ ਨਾਲ ਮੇਰੀ ਜੌਬ ਖਾ ਗਿਆ। ਮੈਨੂੰ ਐਨ ਜਿਵੇਂ ਕਹਿੰਦੇ ਵੀ ਬੇਰੁਜ਼ਗਾਰੀ ਵਾਲਾ ਕੰਮ ਕਰਾਇਆ ਇਹ ਬੰਦੇ ਨੇ ਮੇਰੇ ਨਾਲ।
ਹੁਣ ਤੁਸੀਂ ਦੂਜੇ ਬੈਂਕ 'ਚ ਹੋ?
ਹਾਂਜੀ ਹਾਂ, ਮੈਂ ਹੁਣ ਦੂਜੀ ਬੈਂਕ ਜੁਆਇਨ ਕਰੀ ਹੋਈ ਆ।
ਹੁਣ ਮੈਨੇਜਰ ਦੇ ਵੱਲੋਂ ਇੱਕ ਤੁਹਾਨੂੰ ਸਵਾਲ ਹੈ ਵੀ ਕਿਹਾ ਜਾ ਰਿਹਾ ਵੀ ਤੁਸੀਂ ਦੂਜੇ ਬੈਂਕ 'ਚ ਚਲੇ ਗਏ, ਵੀ ਇਹ ਦੂਜੇ ਬੈਂਕ ਦੇ ਵਿੱਚ ਮੇਰੇ ਗਾਹਕ ਲਿਜਾ ਰਹੇ ਆ, ਵੀ ਮੇਰੇ ਇਸ ਕਰਕੇ ਜਿਹੜਾ ਮੁੰਡਾ ਵਿੱਚ ਮੋਟੀਵੇਸ਼ਨ
ਕਸਟਮਰ ਮੈਂ ਜਦੋਂ ਲੋਨ ਮੈਂ ਕਰਵਾਇਆ, ਕਸਟਮਰ ਮੈਂ ਲੈ ਕੇ ਆਇਆ, ਕਸਟਮਰ ਮੈਂ ਲੈ ਕੇ ਆਇਆ, ਮੇਰੇ ਨਾਲ ਜਿਵੇਂ ਬੰਦੇ ਜੁੜੇ ਹੋਏ ਨੇ, ਉਹਨਾਂ ਨੂੰ ਇੱਕ ਤਰ੍ਹਾਂ ਮੈਨੇ ਫਸਾਤਾ। ਉਹਦੇ ਘਰੇ ਬਾਈ ਦੇ ਫੰਕਸ਼ਨ ਆ, ਉਹ ਲੈ ਕੇ ਜਾਣਾ ਚਾਹੁੰਦੀ ਆ ਸੋਨਾ ਆਪਦਾ, ਉਹਨੂੰ ਦੇ ਨਹੀਂ ਰਿਹਾ ਬੰਦਾ ਸੋਨਾ।
ਹੁਣ ਬੈਂਕ 'ਚ ਤੁਹਾਡੀ ਮੈਨੇਜਰ ਨਾਲ ਹੋਈ ਹੈ ਗੱਲਬਾਤ?
ਮੈਨੇਜਰ ਫੋਨ ਨਹੀਂ ਚੱਕਦਾ ਜੀ ਸਾਡਾ। ਕਿੰਨੇ ਦੇ 7 ਦਿਨ 8 ਦਿਨ ਹੋ ਗਏ ਸਾਨੂੰ ਹਰਾਸਮੈਂਟ ਹੁੰਦੀ ਨੂੰ। ਇਹਦੀ 1000 ਰੁਪਏ ਦਿਹਾੜੀ ਆ, ਨਾ ਗੋਲਡ ਦੇ ਰਿਹਾ ਕੱਢ ਕੇ, ਨਾ ਬੰਦੇ ਦੀ ਸੁਣ ਰਿਹਾ, ਸੁਣਵਾਈ ਕਰ ਰਿਹਾ ਕੁਛ।
ਮੈਨੇਜਰ ਸਾਹਿਬ, ਇਹ ਜਿਹੜੇ ਲੜਕੇ ਨੇ ਆਰੋਪ ਲਾ ਰਹੇ ਨੇ ਵੀ ਤੁਸੀਂ ਸਾਡਾ ਗੋਲਡ ਨਹੀਂ ਦੇ ਰਹੇ, ਕੀ ਕਹੋਗੇ, ਕੀ ਵਜ੍ਹਾ ਅਸਲ ਦੇ ਵਿੱਚ ਇਹ?
ਵੀਰੇ, ਦੂਸਰੇ ਬੈਂਕ ਤੋਂ ਆਏ ਹੋਏ ਨੇ, ਅਸੀਂ ਪੇਮੈਂਟ ਗੂਗਲ ਪੇ ਰਾਹੀਂ ਕਰੀ ਹੋਈ ਹੈ, ਪੇਮੈਂਟ ਅਪਡੇਟ ਨਹੀਂ ਹੋਈ ਹੈਗੀ। ਤੇ ਸਵੇਰੇ ਆਉਣਾ 9:30 ਵਜੇ, ਅਸੀਂ ਗੋਲਡ ਦੇ ਦਾਂਗੇ, ਪੇਮੈਂਟ ਅਪਡੇਟ।
ਹੁਣ ਇਹ ਬੈਂਕ ਦੇ ਬਾਹਰ ਜਿੰਦਾਬਾਦ ਮੁਰਦਾਬਾਦ ਕਹਿ ਰਹੇ ਨੇ, ਤੁਸੀਂ ਇਹਨਾਂ ਨੂੰ ਸਮਝਾ ਹੀ ਸਕਦੇ ਹੋ ਵੀ ਸਵੇਰੇ ਲੈ ਲਿਓ।
ਇਹਦਾ ਦੂਸਰੇ ਬੈਂਕ ਵਾਲੇ ਨੇ ਵੀਰੇ ਜਾਣ ਬੁੱਝ ਕੇ ਕਰ ਰਹੇ ਨੇ, ਭੜਕਾ ਰਹੇ ਨੇ ਕਸਟਮਰ ਨੂੰ।
ਇਹ ਕਿੰਨੇ ਕੁ ਟਾਈਮ ਤੋਂ ਤੁਹਾਡੇ ਕੋਲੇ ਗੋਲਡ ਪਿਆ ਉਰੇ?
ਇਹ ਤਾਂ 5-6 ਮਹੀਨੇ ਤੋਂ ਪਿਆ।
5-6 ਮਹੀਨੇ ਤੋਂ ਪਿਆ ਹੈ। ਮਤਲਬ ਕਿ ਪਹਿਲਾਂ ਕੋਈ ਦਿੱਕਤ ਨਹੀਂ ਆ ਰਹੀ ਸੀ ਇਦਾਂ ਦੀ ਇਹਨਾਂ ਨੂੰ?
ਕੋਈ ਦਿੱਕਤ ਨਹੀਂ, ਉਹ ਭੜਕਾ ਰਹੇ ਨੇ ਇਹਨਾਂ ਨੂੰ।
ਪੇਮੈਂਟ ਕਦ
ਦੂਸਰੇ ਬੈਂਕ ਵਾਲੇ ਭੜਕਾ ਰਹੇ ਨੇ, ਉਹ ਪੇਮੈਂਟ ਕਰਕੇ ਆਉਣਾ ਨਾ, ਉਹ ਭੜਕਾ ਰਹੇ ਨੇ।
ਪੇਮੈਂਟ ਕਦੋਂ ਆਈ ਹੈ ਤੁਹਾਡੇ ਕੋਲ ਇਹ ਇਹਨਾਂ ਦੀ?
ਪੇਮੈਂਟ ਅੱਜ ਹੋਈ ਨਹੀਂ ਜੀ, ਅਪਡੇਟ ਨਹੀਂ ਹੋਈ। 85,000 ਰੁਪਏ ਜਿਹਨਾਂ ਦੇ ਪਾਏ ਸੀ ਗੂਗਲ ਪੇ ਰਾਹੀਂ, ਫਸ ਗਏ। ਉਹ ਅਪਡੇਟ ਹੋਏ ਨੇ, ਅਸੀਂ ਗੋਲਡ ਦੇ ਦਾਂਗੇ।
ਠੀਕ ਹੈ, ਸਵੇਰੇ ਦੇ ਦੋਗੇ ਟਾਈਮ ਨਾਲ?
ਹਾਂਜੀ, ਪ੍ਰੋਸੀਜਰ ਪੇਮੈਂਟ ਅਪਡੇਟ ਹੋ ਜਾਂਦੀ, ਅਸੀਂ ਗੋਲਡ ਦੇ ਦਾਂਗੇ।
ਠੀਕ ਹੈ। ਦੇਖ ਸਕਦੇ ਹੋ ਕਿ ਜਿਹੜਾ ਇਸ ਬੈਂਕ ਦੇ ਵਿੱਚ ਲੜਕਾ ਕੰਮ ਕਰਦਾ ਹੈ, ਤਾਂ ਉਸ ਦੇ ਵੱਲੋਂ ਵੀ ਕਿਹਾ ਜਾਂਦਾ ਹੈ ਕਿ ਮੈਂ ਜਿਹੜਾ ਇਸ ਦੀ ਜ਼ਿੰਮੇਵਾਰੀ ਦੇ ਉੱਤੇ ਇਸ ਨੂੰ ਬੈਂਕ ਦੇ ਵਿੱਚ ਲੈ ਕੇ ਆਇਆ ਸੀ, ਪਰ ਘੱਟ ਵਿਆਜ ਹੋਣ ਦੇ ਕਰਕੇ ਜਿਹੜਾ ਲਿਆਂਦਾ ਗਿਆ ਸੀਗਾ, ਪਰ ਹੁਣ ਜਿਹੜਾ ਬੈਂਕ ਦਾ ਮੈਨੇਜਰ ਜਿਹੜਾ ਇਸ ਗੋਲਡ ਨੂੰ ਦੇਣ ਦੇ ਲਈ ਨਹੀਂ ਤਿਆਰ ਹੋ ਰਿਹਾ, ਜਿਸ ਕਰਕੇ ਇਹ ਸਾਰਾ ਜਿਹੜਾ ਮਸਲਾ ਭਖਦਾ ਨਜ਼ਰ ਆਇਆ ਹੈ। ਦੇਖਦੇ ਹਾਂ ਕਦੋਂ ਤੱਕ ਅਜਿਹੇ ਸਾਰ ਨਿਕਲਦੇ ਨੇ, ਕਿਉਂਕਿ ਆਮ ਪਬਲਿਕ ਜਿਹੜੀ ਹੈ ਬੈਂਕਾਂ ਦੀ ਸੁਰੱਖਿਆ ਦੇ ਲਈ ਹੁੰਦੀ ਹੈ। ਜਦੋਂ ਬੈਂਕ ਹੀ ਮੌਕੇ ਤੇ ਪੈਸਾ ਆਪਣਾ ਨਾ ਵਾਪਸ ਕਰੇ ਜਾਂ ਗੋਲਡ ਨਾ ਵਾਪਸ ਕਰੇ, ਤਾਂ ਉਸ ਬੈਂਕ ਦਾ ਵੀ ਬਾਅਦ ਦੇ ਵਿੱਚ ਕੀ ਫਾਇਦਾ ਹੈ? ਕਿਉਂਕਿ ਘਰ ਦੇ ਵਿੱਚ ਇਹਨਾਂ ਦੇ ਫੰਕਸ਼ਨ ਹੋਵੇ, ਜਦੋਂ ਗੋਲਡ ਹੀ ਨਾ ਪਾਇਆ ਗਿਆ ਤਾਂ ਉਹਦਾ ਵੀ ਫਿਰ ਕੀ ਜਿਹੜਾ ਤੁਕ ਬਣ ਸਕਦਾ ਹੈ। ਫਿਲਹਾਲ ਦਿਓ ਇਜਾਜ਼ਤ, ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, Public Samana news.